ਜੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਦਾ ਸ਼ਤਕਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਪੰਜ ਸਿੰਘ ਸਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਸੀ ਗੁਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਆ ਕਿ ਸਾਡੇ ਸਾਰਿਆਂ ਕੋਲੋਂ ਇਹ ਬਲ ਬਖਸ਼ ਕੇ ਸੇਵਾ ਕਰਨ ਦਾ ਬਲ ਬਖਸ਼ਿਆ ਅਰਦਾਸ ਨੇ ਬਾਰ-ਬਾਰ ਇਹ ਗੱਲ ਕੀਤੀ ਔਰ ਕੱਲ ਵੀ ਮੈਂ ਇਹ ਗੱਲ ਦਰਾਈ ਸੀ ਜਦੋਂ ਅਦਾਸ ਸਾਹਿਬ ਦੀ ਅਰਦਾਸ ਲਈ ਸ਼ਾਮਲ ਹੋਇਆ ਸੀ ਕਿ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵ ਆ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ ਹੈ ਬਹੁਤ ਉੱਚਾ ਹੈ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਗੁਰੂ ਕਿਰਪਾ ਕਰਨ ਸਮਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬੇਖੂਬੀ ਕਰ ਸਕੀਏ ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਆ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਉਸਤ ਬਖਸ਼ਿਆ ਸੇਵਾ ਕਰਦੇ ਆ ਨਿਤਨੇਮ ਕਰਦੇ ਆ ਅਨੇਕਾ ਢਿੱਲਾ ਪੋਲਾ ਹੋ ਜਾਂਦੀਆਂ ਗੁਰੂ ਸਾਹਿਬ ਬਖਸ਼ਣਹਾਰ ਅਕਮ ਜੀ ਇੱਕ ਸ਼੍ਰੋਮਣੀ ਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ ਵਰਸਾ ਸਿੰਘ ਬਲਟੋਆ ਹੋਰ ਹੁਣ 10 ਸਾਲ ਦੀ ਪਾਰਟੀ ਤੋਂ ਕੱਢ ਦਿੱਤਾ ਗਿਆ ਕਿਉਂਕਿ ਆਦੇਸ਼ ਹੋਇਆ ਸੀਗਾ ਜਨਦਰ ਸਾਹਿਬ ਦਾ ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਨਦਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ ਕਿਵੇਂ ਦੇਖ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ ਨਵੇਂ ਲੜਕਿਆਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਜਾਏਗਾ ਅੱਜ ਜਨਾਬ ਜੀ ਅੱਜ ਇਹ ਅੱਜ ਜਿਹੜੇ ਇੱਥੇ ਨਤਮਸਤਕ ਹੋਣ ਆਏ ਆਂ ਔਰ ਅ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਦਾਸ ਕੱਲ ਹੋ ਕੇ ਗਿਆ ਸੀਗਾ ਅੱਜ ਬਾਕੀ ਦੀ ਲੀਡਰਸ਼ਿਪ ਸੁਖਵੀਰ ਜੀ ਤੇ ਗਰੇਵਾਲ ਸਾਹਿਬ ਲੰਘਾ ਸਾਹਿਬ ਜਿੰਨੇ ਵੀ ਹੁੰਦਰ ਸਾਹਿਬ ਸਾਰੇ ਅਜ ਨਤਮਸਤਕ ਹੋਏ ਆ ਮਨ ਅਦਾ ਆਉਣ ਵਾਲੇ ਦਿਨਾਂ 'ਚ ਢੀਂਸਾ ਸਾਹਿਬ ਹੋਣਗੇ ਸੇਵਾ ਦੇ ਦੌਰਾਨ ਇਸੇ ਥਾਂ ਤੇ ਇੱਕ ਬੜੀ ਮਨਪੱਗੀ ਘਟਨਾ ਹੋ ਬਰੀ ਸੀ ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਗਰ ਹੀ ਗੱਲ ਸੰਤੁਸ਼ਟ ਹੈ ਨੰਦਾਬਾਦਾ ਉਹਦੇ ਫਿਰ ਜਾਂਚ ਕਰ ਰਹੇ ਆ ਸੌਰੀ ਬਾਹਰ ਫਿਰ ਡਿਊਟੀ ਕਰ ਰਹੇ ਜੀ ਜਿਹੜੇ ਤੋਂ ਸਵਾਲ ਉਠਾਏ ਸੀ ਠੀਕ ਹੈ ਜੀ ਨੰਦਾਬਾਦਾ ਨਹੀਂ ਇਸ ਤਰ੍ਹਾਂ ਮੇਰਾ ਵੀ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ ਦੇਖੋ ਕੱਲ ਆ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹਾਂ ਜੀ ਸਿਕਿਉਰਿਟੀ ਲੈਬਸ ਸੀ ਜਾਂ ਗੋਲੀਫੇ ਸਿਕਿਉਰਿਟੀ ਆ ਕਹਿੰਦੇ ਸਿਕਿਉਰਿਟੀ ਲੈਬਸ ਨਹੀਂ ਸੀ ਇਹ ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ ਇਹ ਭਾਵਨਾ ਚ ਆ ਕੇ ਇਹਨਾਂ ਨੇ ਇਹ ਕੰਮ ਕੀਤਾ ਉਸ ਦੀ ਜਾਂਚ ਚੱਲ ਰਹੀ ਮੈਂ ਪੁੱਛਣਾ ਚਾਹੁੰਦਾ ਕੋਈ ਸਲਾਹ ਤਾਂ ਕਰ ਲੋ ਆਪਸ ਚ ਉਹ ਕਹਿੰਦਾ ਅ ਥੋੜਾ ਕਮਿਸ਼ਨਰ ਭੁੱਲਰ ਸਾਹਿਬ ਕੀ ਇਹ ਤਾਂ ਇਹਨਾਂ ਨੇ ਆਪ ਹੀ ਸੁਖਵੀਰ ਜੀ ਨੇ ਆਪਣੇ ਤੇ ਐਕਟ ਅਟੈਕ ਕਰਾਇਆ ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਕਿਹੜੀ ਭਾਵਨਾ ਭਾਈ ਜਿਹੜੀ ਭਾਵਨਾ ਤੇਰੇ ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਨ ਕਿਹੜੀ ਭਾਵਨਾ ਦੀ ਗੱਲ ਕਰਦਾਂ ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ ਚ ਆਈ ਦੇਖੋ ਗੁਰੂ ਘਰ ਦੀ ਸੇਵਾ ਲੱਗੀ ਆ ਭਾਈ ਇਹ ਚੋੜੇ ਅਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ ਗੁਰੂ ਘਰ 'ਚ ਕੋਈ ਆਵੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ ਔਰ ਜਿਹੜਾ ਬੰਦਾ ਧੜਵੀ ਦੇ ਰੂਪ 'ਚ ਆਵੇ ਗੁਰੂ ਸਾਹਿਬ ਦੀ ਗੁਰੂ ਅਰਗੁਪਨ ਸਾਹਿਬ ਸੱਚੇ ਪਾਤਸ਼ਾਹ ਦੀ ਤਖਤ ਤੇ ਉਤੋਂ ਦੀ ਤਾਂ ਹੈ ਨਹੀਂ ਪੰਜ ਪਿਆਰਿਆਂ ਨੇ ਜੇ ਸਜਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਕੋਈ ਹੁਕਮ ਹੋਇਆ ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ ਉਹ ਸੇਵਾ ਤੇ ਕੋਈ ਵਿਗਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ ਮੈਂ ਚਾਹੂੰਗਾ ਉਹ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ ਵਿੱਚ ਮਾਨੀ ਬਣਾ ਲੈਣ ਕੀ ਆ ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਨੇ ਔਰ ਕਿਹੜੀ ਭਾਵਨਾ ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ ਤੇ ਸੀਐਮ ਨੂੰ ਫਿਰ بڑے ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਔਰ ਗੁਰੂ ਘਰ ਤੇ ਆਏ ਸ਼ਰਧਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲਿਅਰ ਹੋ ਗਿਆ, ਲੈਪਸ ਹੋ ਗਿਆ, ਗੋਲੀਆਂ ਚੱਲਣ ਲੱਗੀਆਂ ਔਰ ਚੀਫ ਮਿਨਿਸਟਰ ਕਹਵੇ ਦਿਸ ਇਜ਼ ਨੋ ਸਿਕਿਉਰਿਟੀ ਇਸ਼ੂ ਜੇ ਫਿਰ ਤੁਸੀਂ ਸਿਕਿਉਰ ਕੀ ਇਸ ਜਗ੍ਹਾ ਨੂੰ ਰੱਖ ਰਹੇ ਹੋ ਮਰੀਦ ਦੇ ਵੀ ਇੱਕ ਦੱਸੋ ਕਿ ਇਸ ਕੋਰਟ ਦੇ ਵਿੱਚ ਵਾਰੀ ਦੇ ਵਸਪੁਰਨ ਹੋਈ ਹੈ ਜੀ ਉਹ ਦੱਸਤਾ ਹੈ ਪੁਲਿਸ ਦੇ ਕੋਰਟ ਦੇ ਵਿੱਚ ਕਹਿ ਕੇ ਅਸੀਂ ਕਿਸੇ ਸਹਿਯੋਗ ਨਹੀਂ ਕਰਦੇ ਵੀ ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਲਿਖ ਦੇਖੋ ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ ਮੈਂ ਹੰਨੇ ਧਾਮੀ ਸਾਹਿਬ ਨੂੰ ਪੁੱਛਣਾ ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ ਇਹ ਕਹਾਣੀ ਬਣਾਤੀ ਗਈ ਹੈ ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ ਸਾਰੀ ਜਾਣੀ ਤੁਨੂੰ ਵੀ ਨਰੈਣ ਇੱਥੇ ਤੁਹਾਡੇ ਸਾਹਮਣੇ ਤੋਇਆ ਫਿਰਦਾ ਫਿਰ ਤੁਨੂੰ ਵੀ ਮਿਲਿਆ ਮਤਲਬ ਪੁਲਿਸ ਦਾ ਕੰਮ ਵਰਦੀ ਧਾਰਕ ਦਾ ਕੰਮ ਜੀ ਦੇ ਕੋਲ ਇੰਟੈਲੀਜੈਂਸ ਇਨਪੁਟ ਹੈ ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਜਿਹੜੇ ਸ਼ਰਦਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਮੈਂ ਇੱਕ ਥਾਣੀ ਬਣਾ ਕੇ ਇੱਥੇ ਪੇਸ਼ ਆ ਨਾਮ ਦਰਜ ਕਰਨੇ ਇੱਕ 11 ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ 4 ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ ਆ ਸਾਹਮਣੇ ਕਹਿੰਦਾ ਜਿਸ ਉਹ ਨਿਸ਼ਾਨ ਹੈ ਹਲੇ ਤੱਕ ਹਲੇ ਤੱਕ ਨਿਸ਼ਾਨ ਹੈ ਆਈਓ ਤੇ ਕੰਪਲੇਂਟ ਸਾਹਿਬ ਨੇ ਯਾ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫੈਰ ਮੁਥਮ ਕੁੱਤੀ ਚ ਦੱਸ ਕੰਪਲੇਨਟ ਦੇ ਤੌਰ ਆਈ ਉਹ ਸੇਮ ਹੈ ਜਿਹੜਾ ਸਟੇਟ ਕਰਦਾ ਹੋਈ ਜਿੰਨੇ ਵੀ ਅਫਸਰ ਨੇ ਨਾ ਜਿਨ੍ਹਾਂ ਨੇ ਇਹ ਹਾਲਾਤ ਵੇਖ ਰਿਹਾ ਆਪ ਪਰੇਸ਼ਾਨ ਚੀਫ ਮਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ আহত ਹੋਈ ਠੀਕ ਹੈ ਜੀ ਮਤਲਬ ਆਈਐਸ ਦੀ ਭਾਵਨਾ ਨਾਲ ਨਾਲ ਤਾਂ ਇਹ ਜੁੜ ਗਿਆ ਪਾਕਿਸਤਾਨ ਦੀ ਭਾਵਨਾ ਨਾਲ ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ ਉਹ ਮਨਿਸਟਰ ਤੇ ਸੀਪੀ ਦੀ ਤਾਂ